ਬੈਠ ਜਾ ਮੈਨੂੰ ਬੈਠੋ ਬੈਠੋ ਯਾ ਹਣ ਗੱਲ ਸੁਣ ਲੋ ਮਾੜੀ ਜਿਹੜੀ ਮੈਂ ਗੱਲ ਬੋਲਣੀ ਆ ਮੈਂ ਬਿਵਾਰ ਆ ਮੈਂ ਛੋਟੇ ਵਿੱਚ ਹੀ ਰਹਿਣਾ ਯਾ ਚੁੱਪ ਕਰਕੇ ਹੁਣ ਕੋਈ ਬੰਦਾ ਬੋਲਿਓ ਨਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੇਰਾ ਤੁੱਟ ਬਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ ਪਹਿਲਾ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰਿਆਂ ਦੇ ਸਿਰ ਝਕਾਉਣਾ ਮੈਂ ਬੋਲੇ ਸਾਰਿਆਂ ਦੇ ਮੈਂ ਸਿਰ ਝਕਾ ਕੇ ਉਹ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਇਹ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਤੁਹਾਡੇ ਲਈ چاہے ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਦੀ ਪਰਵਾਹ ਨਹੀਂ ਹੁੰਦੀ 28 ਸਾਲ ਤੋਂ ਜਿੱਥੇ ਲੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਕਿਬਰੂ ਘਾਤੇ ਜਿਲ੍ਹੇ ਦੇ ਨੌਜਵਾਨ ਬੈਠੇ ਨੇਗੇ ਬੜੀ ਤਸੱਦਦ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾ ਦਿੱਤਾ ਨਹਿਟਾ ਜਿਲ੍ਹੇ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਬਾ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਤੁਹਾਡੇ ਨਾਲ ਮੈਂ ਬਿਮਾਰ ਆ ਮੈਂ ਮੀਟਿੰਗਾਂ ਦੇ ਨਾਲ ਵੀ ਮੈਂ ਆ ਸੀਗੀਆਂ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤੋਲੇ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਉਹ ਮਨਿੰਦਰ ਮਨਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਹਾਂ ਨੌ ਲਮਾ ਯਾਰ ਤੁਸੀਂ ਥੋੜਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨਾਲ ਸਾਥ ਦਿੱਤਾ ਤੁਸੀਂ ਲੋਕਾਂ ਨਾਲ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਤਾ ਜੀ ਨੂੰ ਸਾਰਾ ਕੋਟ ਮਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਟਿਕਾਉਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਚਾਕਾ ਕੋਟ ਨਾਲ ਮੇਰੇ ਬਾਪੂ ਜੀ ਖੜੇ ਨੇਗੇ ਡੱਲੇਵਾਲ ਸਾਹਿਬ ਦਾ ਔਨਰ ਦਾ ਧੰਨਵਾਦ ਤੇ ਟਿਕਾਉਂਦਾ ਜੱਥੇਬੰਦੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਜੀ ਨੂਰ ਸਰਜੀਤ ਫੂਲ ਜੀ ਅਜੇ ਇੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਲੋਕਾਂ ਦਾ ਜਸਵੰਦਰ ਜੀ ਸਾਡੇ ਪਹੁੰਚ ਕੇ ਹੋ ਇੱਥੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਲੱਖਾਂ ਦਾ ਮੇਰਾ ਵੱਡਾ ਭਾਈ ਜੀ ਦਾ ਧੰਨਵਾਦ ਨਹੀਂ ਕੀ ਕਰਨਾ ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਣਾ ਦੋਨੇ ਘਰ ਛੱਡ ਕੇ ਹਨ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਦੇਵੰਦੀ ਜਿਆਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹੋਇਆ ਮੇਰੇ ਦਾਦਾ ਜੀ ਨੇ ਇਕੱਠੀਆਂ ਰਹਿ ਗਿਆ ਕਿਸੇ ਤਾਂ ਵੀ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਰਮਨ ਦਾ ਪੁੱਤ ਆ ਮਾ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਬਦਲ ਦੀ ਲਾਦ ਆ ਪਤਾ ਜਿੰਨਾਂ ਨੇ ਖ਼ਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਐ ਅਸੀਂ ਉਹਨਾਂ ਦੀ ਲਾਦ ਆ ਅਸੀਂ ਕਿਤੇ ਤੋਂ ਡਰਨ ਤੋਂ ਨਾਲ ਝੁਕਨ ਵਾਲੇ ਨਹੀਂ ਹੈਗੇ ਜੋ ਗੱਲਾਂ ਸੋਨਿਆ ਦਾ ਅਸੀਂ ਕੋਈ ਬੋਲ ਨਹੀਂ ਸਕਦੀ ਲਾਦ ਆ ਬਣਾ ਬਣਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਤੋਂ ਡਰਨ ਤੋਂ ਨਾਲ ਝੁਕਨ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕੋ ਸਤਿ ਸ੍ਰੀ ਅਕਾਲ ਸਾਰੇ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਭਾਈ ਛੋਟਾ ਸੀ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਇਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਮਗੇ ਐਵੇਂ ਜਿੱਕਰੂ ਕਦੇ ਦਬਾਂਗੇ ਨਹੀਂ ਕਦੇ ਛੁੱਟਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਫੋਨਵਾ ਦਾ ਦਨਾ ਕਿ ਕਾਈ ਫੜ ਮੇਰਾ ਕਈ ਦਿਨ ਤੋਂ ਮੈਨੂੰ ਉੱਤਰ ਤੇ ਮੈਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤਰੇ ਨਹੀਂ ਮੈਂ ਰੋਜ਼ ਗੋਣਿਆਂ ਲੰਕਾਂ ਆ ਮੇਰੇ ਸ੍ਰੀ ਦਾਮੜਾ ਸਿਹਤ ਕਿਲ ਤਾਂ ਮੇਰਾ ਬੰਦਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਲੇਗੇ ਲੋਕਾਂ ਦੇ ਸਵਾਲ ਲੇਗੇ ਉਹ ਜਿਵੇਂ ਕਿ ਸਾਡੇ ਜਥੇਵੰਦੀਆਂ ਦੇ ਜਿਹੜਾ ਸਾਧਿਤਾ ਮਨ ਉਹਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ ਰੋਧੂ ਮਾਨਸਾ ਜੀ ਦਾ ਸਾਡੇ ਬਾਪੂ ਦਾ ਖੂਟੇ ਵਾਲਾ ਦਾ ਬਹੁਤ ਬਹੁਤ ਧੰਨਵਾਦ ਹਰਬੀਤ ਕਾਤਿਆ ਜੀ ਦਾ ਬਹੁਤ ਬਹੁਤ ਧੰਨਵਾਦ ਬਈ ਜੇ ਕਿਸੇ ਦਾ ਨੌ ਬੋਲਣ ਕਨੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਹਨਾ ਇਸ ਕਰਕੇ ਲੱਖਾਂ ਸਤਿਕਾਰ ਜਿੰਦਾਬਾਦ ਜਿੰਦਾਬਾਦ ਰੋਧੂ ਜਿੰਦਾਬਾਦ ਇਹ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤੁਹਾਡੇ ਮੇਰੇ ਪਿੰਡ ਦੇ ਨਿਕਰ ਨਵਾਸੀ ਕੋੜ ਨੋਨਾ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਤੁਹਾਰੇ ਫਿਰ ਦੱਸ ਦਿੰਨਾ ਵੀ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਕੋਵੇਂ ਜਿੱਤ ਨੂੰ ਜਿਹੜੀ ਆਵਾਜ਼ ਬੁਲੰਦ ਰੱਖੋ ਥੋੜਾ ਸਰ ਪਰਮਿੰਦਰ ਤੋਂ ਤੁਹਾਡਾ ਬਾਈ ਦਾ ਬਹੁਤ ਧੰਨਵਾਦ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਿੱਥੇ ਬੰਦੇ ਦਾ ਪ੍ਰੋਗਰਾਮ ਹੈ ਲੜਾਈ ਕਿੰਨੇ ਕਿਸਾਨਾਂ ਆਪੂਆਂ ਦੀ ਨਹੀਂ ਹੈਗੀ ਇਹ ਲੜਾਈ ਛੋਟੀ ਹੈ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਕ ਜਾਤਾਂ ਪਾਤਾਂ ਦੇ ਨਾਂ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਹੁੰਦੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦਾ ਵੀ ਕਰਜ਼ਾ ਹਵਾ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਬਾਦਨੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਕੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਪ ਨੂੰ ਤੇ ਮੇਰਾ ਚਾਹਨਾ ਦੇ ਵਿੱਚ ਸਿਰ ਧੋਖਦਾ ਜਿਹੜੀ ਪੰਜਾਬ ਦੀ ਲੜਾਈ ਉਹ ਮੈਂ ਜਰੂਰ ਜਾਰੀ ਲਾਹੂਗੀ ਮੈਂ ਜੱਥੇਬੰਦੀਆਂ ਕਹਿੰਦਾ ਨੌ ਤੜੇ ਰਹਿ ਗਿਆ ਬੰਦ ਨੌ ਤੜਾ ਰਹਿ ਗਿਆ ਤੇ ਇਕਾਉਂਦਾ ਦਾ ਸਮੂਚੀਆਂ ਜੱਥੇਬੰਦੀਆਂ ਦਾ ਕਾਤੀਆਂ ਦਾ ਸਾਰਿਆਂ ਦਾ ਜੱਥੇਬੰਦੀਆਂ ਦੇ ਜਿੰਨੀਆਂ ਦਾ ਬਿਮਾਗਰਾਹਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾਂ ਜੱਥੇਬੰਦੀ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ